ਤਾਂ ਇਸ ਸਮੇਂ ਦੀ ਵੱਡੀ ਖਬਰ sangrur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ sangrur ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਇੱਥੇ ਜੋ ਇੱਕ ਘਰ ਦੇ ਵਿੱਚੋਂ ਚੋਰ ਵੱਲੋਂ, ਭੇਤੀ ਵੱਲੋਂ ਪੈਸਿਆਂ ਵਾਲੀ ਗੁੱਲਕ ਉਡਾ ਦਿੱਤੀ ਗਈ। ਗੁੱਲਕ ਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਸਨ। ਇਹ ਵਾਰਦਾਤ sangrur ਦੇ ਪਿੰਡ ਸਾਰੋਂ ਦੇ ਵਿੱਚ ਹੋਈ ਹੈ। ਦੱਸ ਦਈਏ ਕਿ ਘਰ ਦੇ ਵਿੱਚ ਧੀ ਧਿਆਣੀ ਜੋ ਪੈਸੇ ਉਹ ਜੋੜ ਰਹੀ ਸੀ, ਕਿਤੇ ਨੌਕਰੀ ਉਹ ਲੱਗ ਗਈ, ਕਿਤੇ ਆਪਣੇ ਸੂਟਾਂ ਦੀ ਸਿਲਾਈ ਕਰ ਕਰਕੇ ਮਿਹਨਤਾਂ ਜਿਹੜਾ ਕਿ ਉਹ ਪੈਸੇ ਜੋੜ ਰਹੀ ਸੀ ਤਾਂ ਜੋ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੈਸੇ ਕੰਮ ਆ ਸਕਣ। ਪਰ ਕਿਸੇ ਚੋਰ ਦੀ ਭੇਤੀ ਦੀ ਉਸ ਗੁੱਲਕ ਤੇ ਜਿਹੜੀ ਕਿ ਬੁਰੀ ਨਜ਼ਰ ਪੈ ਗਈ ਤੇ ਅਤੇ ਉਸ ਚੋਰ ਵੱਲੋਂ, ਭੇਤੀ ਕਿਸੇ ਵੱਲੋਂ ਜਿਹੜਾ ਕਿ ਪੈਸਿਆਂ ਵਾਲੀ ਗੁੱਲਕ ਉਸ ਧੀ ਧਿਆਣੀ ਦੀ ਉਡਾ ਦਿੱਤੀ ਗਈ ਤੇ ਪਤਾ ਲੱਗਿਆ ਕਿ ਉਹ ਜੋ ਗੁੱਲਕ ਹੈ ਪਿੰਡ ਦੇ ਹੀ ਗਹਾਰਿਆਂ ਦੇ ਵਿੱਚ ਫੁੱਟੀ ਹੋਈ ਮਿਲੀ ਹੈ, ਜਿਸ ਵਿੱਚ ਜਿਹੜਾ ਕਿ ਲੜਕੀ ਵੱਲੋਂ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਜੋੜੇ ਹੋਏ ਸਨ। ਫੁੱਟੀ ਹੋਈ ਗੁੱਲਕ ਦੇਖ, ਮਿਹਨਤ ਦੇ ਪੈਸੇ ਜਾਂਦੇ ਦੇਖ ਲੜਕੀ ਦਾ ਰੋ ਰੋ ਬੁਰਾ ਹਾਲ ਹੈ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ nirpakhawaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ।